ਖੜ ਕੇ, ਖੜ ਕੇ, ਖੜ ਕੇ। ਚੱਲ, ਖਿੱਚ ਦੇ, ਖਿੱਚ ਦੇ।
ਲਓ ਜੀ ਸੰਗਤੋ,
ਕੋਈ ਨਾ ਕੋਈ ਫਾਇਦਾ
ਬਿੰਦਰ ਹਲਵਾਈ ਜਲੇਬੀਆਂ ਕੱਢੀ ਜਾਂਦੀਆਂ ਗੋਲ ਗੋਲ। ਲਓ ਜੀ, ਸੰਗਤ ਵੀ ਤੁਰੀ ਫਿਰਦੀ ਆ, ਉਹ ਲੱਭੀ ਆ ਤੇ ਉਹ ਜੰਟਾਂ ਵਾਲੀ ਆ।
ਨਿੱਕੇ ਹੁੰਦਿਆਂ ਦੀ ਯਾਰੀ ਆ ਤੇਰੇ ਤੇ ਬੰਦਾ ਕੋਈ ਫਾਇਦਾ ਕਰਦੀ। ਹੈ ਚਾਚਾ ਸਾਡਾ ਬਿੰਦਰ ਹਲਵਾਈ।
ਫੇਰ ਚਾਚੇ ਨੇ ਪਟਕਾ ਪਾ ਲਿਆ ਫਿਰ ਉਹਦਾ।
ਹਾਂਜੀ ਹਾਂਜੀ ਚਾਚਾ।
ਤੇ ਮੈਨੂੰ ਆਂਹਦਾ ਸੀ ਵੀਡੀਓ ਚੰਗੀ ਤਰ੍ਹਾਂ ਬਣਾ ਲਈ, ਮੈਂ ਕਿਹਾ ਵੀਡੀਓ ਤਾਂ ਚੰਗੀ ਤਰ੍ਹਾਂ ਹੀ ਬਣਾਈ ਜਾਂਦੇ ਆ। ਤੇ ਬਾਕੀ ਜਸਪਾਲ ਵੀਰਾ ਖੜਾ ਗਾ, ਤਾਂ ਉਹਨੂੰ ਆਖੀ ਜਾਂਦਾ ਵੀ ਜਲੇਬੀਆਂ ਫਿੱਕੀਆਂ ਕਰਦੀ, ਫਿੱਕੀਆਂ ਤੋਂ ਮਿੱਠੀਆਂ ਨਿਕਲਣੀਆਂ।
ਹਾਂ ਚਾਚਾ।
ਹੋਵੇ ਮੁੰਡੇ ਮੇਜ਼ ਚੱਕ ਲਿਆਏ ਤੇ ਹੁਣ ਭੱਲਾ ਇੱਧਰ ਮੇਰੇ ਵੱਲ ਆਊਗਾ।
ਲੈ ਵੀ। ਹਾਂ ਬਾਈ, ਸਤਿ ਸ੍ਰੀ ਚਲੋ ਵਧੀਆ ਵਧੀਆ ਜੀ।
ਹਾਂ, ਕਹਿੰਦਾ ਸਾਡੀ ਵੀਡੀਓ, ਮੈਂ ਕਿਹਾ ਬਾਈ ਜ਼ਰੂਰ ਤੁਹਾਡੀ ਵੀਡੀਓ ਬਣਾਵਾਂਗੇ, ਵੀਡੀਓ ਬਣਾਉਣ ਵਾਸਤੇ ਆਪਾਂ ਆਏ ਹਾਂ ਤੇ ਸੇਵਾ ਕਰਨ ਵਾਸਤੇ ਆਏ ਹਾਂ।
ਕਰ ਲਿਆ ਜੀ ਬੇਟਾ।
ਤੇ ਉਰਲੇ ਪਾਸੇ ਜਲੇਬੀਆਂ ਕੱਢ ਕੱਢ ਇੱਧਰਲੇ ਪਾਸੇ ਰੱਖੀ ਜਾਂਦੀਆਂ ਗਾ, ਲੱਭੀ ਗਾਂਹ ਫਿਰਦਾ ਗਾ।
ਤੇ ਇਉਂ ਕਰੀ, ਦੋ ਕੁ ਫਿੱਕੀਆਂ ਕੱਢ ਦੀ।
ਤੇ ਪਰਲੇ ਪਾਸੇ ਮੇਰੀ ਡਿਊਟੀ ਆ ਚਾਸ਼ਨੀ ਤੇ। ਆਹ ਲੱਭੀ ਇੱਧਰੋਂ ਸੰਗਦਾ ਆਵੇ। ਚੀਨਾ ਤਾਂ ਕਹਿੰਦਾ ਮੇਰੀ ਵੀਡੀਓ ਬਣਾਓ ਬਾਈ, ਸਹੀ ਗੱਲ ਆ। ਤੇ ਉਰਲੇ ਪਾਸੇ ਫਿਰ ਜਲੇਬੀਆਂ ਕੱਢ ਕੱਢ ਕੇ ਚਾਸ਼ਨੀ ਸਿੱਟੀ ਜਾਂਦੇ ਆ। ਤੇ ਚਲੋ ਜੀ, ਚਾਸ਼ਨੀ ਡੁਬੋਈ ਜਾਂਦੇ ਆ। ਉਰਲੇ ਪਾਸੇ ਜਗ੍ਹਾ ਬਹੁਤ ਖੁੱਲ੍ਹੀ ਬਾਬੇ ਦੇ, ਤਕਰੀਬਨ ਵੀ ਟੈਂਟ ਟੁੰਟ ਲੱਗਾ ਗਾ। ਤੇ ਉਰਲੇ ਪਾਸੇ ਪਹਿਲੇ ਪੱਟੀ ਹੋਣੀ ਤੁਰੇ ਫਿਰਦੇ ਆ। ਉਰਲੇ ਪਾਸੇ ਸਬਜ਼ੀ ਬਣੀ, ਮੂੰਗੀ ਦਾਲ ਬਣੀ ਜਾਂਦੀ ਆ। ਤੇ ਪ੍ਰੋਗਰਾਮ ਵਧੀਆ ਬਾਬੇ ਦੀ ਕਿਰਪਾ ਨਾਲ ਸੋਹਣਾ। ਉਹ ਏਜੰਟਾਂ ਵਾਲੀ ਫਿਰਦਾ ਤੁਰਿਆ, ਜਲੇਬੀਆਂ ਇੱਕ ਪਾਸੇ ਰੱਖੀ ਜਾਂਦੇ ਆ, ਜਲੇਬੀਆਂ ਇੱਕ ਪਾਸੇ, ਕੱਦੂ ਆਹ। ਤੇ ਚਲੋ ਬਹੁਤ ਵਧੀਆ ਪ੍ਰੋਗਰਾਮ ਬਾਬੇ ਦਾ।
ਤੇਰੀ ਆ ਗਰੰਟੀ।
ਮਗਰ ਮੁੰਡੇ ਗੱਲਾਂ ਬਾਤਾਂ ਕਰੀ ਜਾਂਦੇ। ਲੈ ਵੀ ਪ੍ਰੀਤ ਫੌਜੀ ਹੱਥ ਧੋਈ ਜਾਂਦਾ ਹੈਗਾ। ਚਲੋ ਜੀ, ਮੈਂ ਕਿਹਾ ਵੀ ਹੱਥ ਪੈਰ ਧੋ ਕੇ ਤੇ ਚਲੋ ਵੀ ਮੈਂ ਕਿਹਾ ਸਮਾਨ ਲੈ ਕੇ ਆਉਣਾ ਰਹਿ ਗਿਆ।
ਝਾਕ ਓਏ, ਓ ਝਾਕ।
ਲੈ ਵੀ ਉਰਲੇ ਪਾਸੇ ਸ਼ਮਸ਼ਾਨ ਘਾਟ ਉਹ ਭੱਠੀ ਕੋਲ ਸੰਗਤਾਂ ਉਰਲੇ ਪਾਸੇ ਰੋਟੀ ਪਾਣੀ ਦਾ ਫਿਰ ਇੱਧਰ ਹੀ ਕੀਤਾ ਸੀਗਾ।
ਤਕਰੀਬਨ ਜਿੰਨਾ ਵੀ ਹੋਇਆ ਸੀਗਾ ਕਿਉਂਕਿ ਇੱਕ ਤਾਂ ਛਾਂ ਦਾ ਸੀਗਾ ਪ੍ਰੋਗਰਾਮ ਵਧੀਆ, ਅਤੇ ਦੂਸਰਾ ਐਂ ਸੀਗਾ ਦੂਜਾ ਆਪਣਾ ਕਿਉਂਕਿ ਚੁੱਲ੍ਹ ਚੂਲਤਾ ਸਾਰਾ ਕੁਛ ਇੱਧਰ ਹੀ ਸੈਟਿੰਗ ਆ ਗਈ ਸੀਗੀ। ਸਭ ਤੋਂ ਮੇਨ ਕਾਰਨ ਤਾਂ ਛਾਂ ਦਾ ਹੀ ਸੀਗਾ। ਔਰ ਸਾਡੀ ਚਾਚੀ ਅਤੇ ਸਾਡਾ ਬੰਦਾ, ਦੋਨੇ ਬੰਦੇ ਹੀ ਸੀਗੇ ਬਸ।
ਸਾਡਾ ਬੰਦਾ। ਆ ਆ ਬੈਠੀ।
ਸੰਗਤ ਇੱਧਰ ਉਰਲੇ ਪਾਸੇ ਕੈਮਰਾ ਘਟਾਈ ਜਾਂਦੇ ਆ ਤੇ ਇਹਨਾਂ ਕੋਲ ਗੁੱਸੇ ਆ ਸਾਡੀ ਵੀਡੀਓ ਨਹੀਂ ਬਣਾਈ। ਚਲੋ ਜੀ, ਆਹ ਬਾਬਾ ਬੈਠਾ ਅਤੇ ਆਹ ਬੈਠੇ ਸੰਗਤ ਸਾਰੀ, ਕਿਉਂਕਿ ਉਰਲੇ ਪਾਸੇ ਸੁਨਸਾਨ ਆ ਬੈਠੇ ਮੁੰਡੇ ਭਾਂਡੇ ਸਾਫ਼ ਕਰੀ ਜਾਂਦੇ ਆ, ਕੁਛ ਜਲੇਬੀਆਂ ਛਕੀ ਜਾਂਦੇ ਆ।
ਹਾਂ ਚਲੋ ਜੀ, ਉਹਨੂੰ ਆਂਹਦਾ ਉੱਠ ਕੇ ਪਰਾਂ ਜਾ ਵੜਿਆ ਜੀ।
ਉਹ ਗਰੀਬਾਂ ਦਾ ਬੱਬੂ ਮਾਨ ਬੈਠਾ ਲਾਲੀ। ਹਾਂ ਬਿੱਟੂ।
ਲੱਭੀ ਝਾਕ ਇੱਧਰ ਆਏ, ਝਾਕਦਾ ਹੀ ਨਹੀਂ ਕੰਜਰ ਤਾਂ।
ਬੈਠੇ ਆ ਲੱਭੀ ਨੀ ਚਾਹ ਪੀ ਜਾਂਦੇ ਆ। ਮੈਨੂੰ ਦੀ ਵੀਡੀਓ ਬਣਾ, ਮੈਂ ਕਿਹਾ ਭਾਈ ਜ਼ਰੂਰ ਬਣਾਵਾਂਗੇ।
ਫੌਜੀ ਰਗੜੀ ਆਉਂਦਾ।
ਜਲੇਬੀਆਂ ਕਹਿੰਦੇ ਖਾ ਲਈਆਂ ਇਹਨਾਂ ਨੇ। ਚੱਲ ਜਲੇਬੀਆਂ ਖਾ ਲਈਆਂ। ਉਰਲੇ ਪਾਸੇ ਪ੍ਰੋਗਰਾਮ ਪੂਰਾ ਵਧੀਆ। ਅਤੇ ਆਹ ਸੇਵਾਦਾਰ ਭਾਂਡੇ ਧੋਈ ਜਾਂਦੇ ਆ। ਭਾਂਡੇ ਧੋਈ ਜਾਂਦੇ ਆ।
ਕਿਆ ਬਾਤ।
ਉਹ ਜੱਟਾਂ ਮਧੋਲ ਦਾ ਕੀ ਹੋਇਆ, ਹਰ ਵੇਲੇ ਤੇਰੀ ਕਰਦਾ ਸੇਵਾ, ਤੇ ਬੰਦਾ ਖੋਲਦਾ ਕੀ ਹੋਇਆ? ਹਰ ਵੇਲੇ ਬਾਬਾ ਜੋਰਿਆ ਡੰਡਾ ਤੇਰਾ ਤੇ ਭਕਾਈ ਕਰਦਾ ਕੀ ਹੋਇਆ?
ਕਿਆ
ਕਈ ਕੀ ਕਰਦੇ ਆ, ਕਹਿੰਦੇ ਬਾਬਾ ਸਾਡੇ ਘਰੇ ਲਾਲ ਹੋ ਜੇ। ਬਾਬੇ ਨੇ ਅਗਵਾਨ ਹੋ ਪੀਰਾਂ ਦੇ ਹੋ ਘਰ ਤੇ ਆਈਏ, ਕਹਿੰਦਾ ਕੀ ਦਾ ਸ਼ੁਕਰ ਮਨਾਈਏ। ਪੀਰਾਂ ਦੇ ਵੀ ਦਰ ਤੇ ਆਈਏ, ਕਹਿੰਦਾ ਕਰਾ ਸ਼ੁਕਰ ਮਨਾਈਏ। ਠੰਡੀਆਂ ਹੈਗੀਆਂ ਹੋਰ ਵੀ ਛਾਵਾਂ, ਠੰਡੀਆਂ ਹੈਗੀਆਂ ਹੋਰ ਵੀ ਛਾਵਾਂ, ਚੜ੍ਹ ਗਿਆ ਚੱਕੀ ਤੇ। ਸਿਫਤ ਕਰੀ ਨਾ ਜਾਵੇ ਮਾਲਕਾ, ਚੜ੍ਹ ਗਿਆ ਗੱਦੀ ਤੇ। ਸਿਫਤ ਕਰੀ ਨਾ ਜਾਵੇ ਦਾਤਿਆ, ਚੜ੍ਹ ਗਿਆ ਗੱਦੀ ਤੇ। ਹੋ ਤੇਰੇ ਦਰ ਲਾਵਾਂ, ਹਰ ਫੁੱਲਾਂ ਦੇ ਤੇਰੇ ਪਾਵਾਂ, ਓ ਬਾਬੇ ਦੇ ਦਰਸ਼ਨ ਪਾਵਾਂ, ਅੱਗੇ ਕਹਿੰਦੇ ਹੋ ਹੱਕੜਾ ਤੂੰ ਚੜ ਗਿਆ ਕੱਕੀ ਤੇ। ਛੁੱਟ ਕਰੀ ਨਾ ਜਾਵੇ ਮਾਲਕਾ, ਚੜ ਗਿਆ ਗੱਦੀ ਤੇ। ਛੁੱਟ ਕਰੀ ਨਾ ਜਾਵੇ ਮਾਲਕਾ, ਚੜ ਗਿਆ ਗੱਦੀ ਤੇ। ਭੁੱਖਿਆਂ ਨੂੰ ਤਾਂ ਤੂੰ ਲੋੜਾ, ਫਿਰ ਵੀ ਕਹਿੰਦੇ ਫੇਰ ਵੀ ਆਉਣਾ। ਫੇਰ ਸ੍ਰੀ ਦੇ ਵਿੱਚ ਆ ਕੇ ਚੜ ਗਿਆ ਗੱਦੀ ਤੇ। ਛੁੱਟ ਕਰੀ ਨਾ ਜਾਵੇ ਮਾਲਕਾ, ਚੜ ਗਿਆ ਕੱਕੀ ਤੇ। ਛੁੱਟ ਕਰੀ ਨਾ ਜਾਵੇ ਮਾਲਕਾ, ਚੜ ਗਿਆ ਕੱਕੀ ਤੇ। ਬੋਲ ਬਾਬੇ ਜੱਟ ਵਾਲੇ ਦੀ ਸਦਾ ਹੀ ਜੈ।
ਤੇ ਸਾਰੀ ਸਾਧ ਸੰਗਤ ਆ ਕੇ ਜ਼ਰੂਰ ਲੰਗਰ ਛਕੋ ਤੇ ਬਾਬੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਬੋਲ ਮਾਤਾ ਦੇ ਪਿਆਰ ਦੀ ਸਦਾ ਹੀ ਜੈ। ਤੇ ਨਗਰ ਖੇੜੇ ਨੂੰ ਬੇਨਤੀ ਆ ਵੀ ਹਰ ਸਾਲ ਇਹ ਭੰਡਾਰਾ ਜਿਹੜਾ ਸ਼ਾਹ ਦੇ ਮਾਘੀ ਨੂੰ ਹੁੰਦਾ ਤੇ ਜ਼ਰੂਰ ਸਹਿਯੋਗ ਦਿਆ ਕਰੋ, ਕਿਉਂਕਿ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਦੇ, ਮਿਲਦੀਆਂ ਰਹਿਣ ਵਧਾਈਆਂ, ਇਹ ਮਾਲਕ ਦੇ ਰੰਗ ਆ, ਉਹ ਪ੍ਰਮਾਤਮਾ ਦੇ। ਸੇਵਾ ਕਰਿਆ ਕਰੋ ਤੇ ਬਾਬੇ ਤੋਂ ਜੋ ਮੰਗਿਆ ਕਰੋਗੇ ਉਹੀ ਦਿਆ ਕਰੂਗਾ। ਬਾਬੇ ਦੀ ਜੈ ਜੈਕਾਰ ਤੇ ਬੇੜੇ ਪਾਰ।
ਕਿਆ ਬਾਤ।
ਮਾਲਕ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਧਨ ਵਾਲੇ ਨੂੰ ਧਨ, ਮਨ ਵਾਲੇ ਨੂੰ ਮਨ ਦਿੰਦਾ ਮਾਲਕ। ਪਰ ਕਹਿੰਦਾ ਸਾਧੂ ਖੜਾ ਬਾਜ਼ਾਰ ਮੇਂ, ਸਭ ਦੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਤੇ ਨਾ ਕਿਸੇ ਨਾਲ ਵੈਰ। ਉਹ ਜਿਹੜੇ ਰੱਬ ਦੇ ਜੀ ਹੁੰਦੇ ਆ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਲੋਕ ਪਤਾ ਕੀ ਕਹਿੰਦੇ ਆ? ਪਾਗਲ ਹੋ ਗਏ, ਠੀਕ ਆ। ਪਰ ਪਾਗਲ ਦਾ ਵੀ ਇੱਕ ਗਿਆਨ ਆ। ਕਹਿੰਦਾ ਪਾਗਲ ਜਿਹਨੇ ਕੁਛ ਪਾ ਲਿਆ, ਉਹਨੂੰ ਪਾਗਲ ਕਹਿੰਦੇ ਆ, ਠੀਕ ਆ। ਤੇ ਪਰ ਠੀਕ ਆ, ਵਾਹਿਗੁਰੂ ਦੀ ਰਚਨਾ ਉਹਦੀ ਦਾਤੇ ਦੀ। ਕਹਿੰਦਾ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਦਾਤੇ ਦੇ, ਪ੍ਰਮਾਤਮਾ ਦੇ ਬੰਦੇ ਬਣਾਏ ਆ। ਕੋਈ ਚੰਗੇ ਕਹੀ ਜਾਂਦਾ, ਕੋਈ ਮਾੜੇ ਕਹੀ ਜਾਂਦਾ ਇੱਕ ਦੂਜੇ ਨੂੰ, ਪਰ ਇਹ ਕਹਿਣਾ ਬਹੁਤ ਗਲਤ ਆ। ਪਰ ਜਿੰਨੀ ਕੁ ਕਹਿੰਦਾ ਜਿਹਦੀ ਜਿੱਥੇ ਸਾਡੀ ਲੱਗੀ ਉੱਥੇ ਲੱਗੀ ਰਹਿਣ ਦੇ। ਲੋਕੀ ਕਹਿੰਦੇ ਠੱਗੀ ਆ ਤਾਂ ਠੱਗੀ ਰਹਿਣ ਦੇ। ਜੈਕਾਰਾ ਬਾਬੇ ਖੇਤਰਪਾਲ ਦਾ, ਬੋਲ ਸੱਚੇ ਦਰਬਾਰ ਕੀ ਜੈ।